ਮਾਤਾ ਨਾਨਕੀ ਜੀ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਮਰੇ ਵਿੱਚ ਮਿਲਦੇ ਨੇ। ਤਾਂ ਮਾਤਾ ਨਾਨਕੀ ਜੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹਿ ਰਹੇ ਨੇ ਕਿ ਪੁੱਤਰ ਜੀ, ਲਾਲ ਜੀ, ਮੇਰੀ ਉਮਰਾਂ ਬਹੁਤ ਹੋ ਚੁੱਕੀ ਆ ਤੇ ਤੁਹਾਡੀ ਸ਼ਾਦੀ ਨੂੰ 26 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। 26 ਸਾਲ 9 ਮਹੀਨੇ ਤੇ 13 ਦਿਨ ਮਹਾਰਾਜ ਜੀ ਭੋਰੇ 'ਚ ਰਹੇ ਆ ਆਨੰਦ ਕਾਰਜ ਤੋਂ ਬਾਅਦ ਗੁਰੂ ਤੇਗ ਬਹਾਦਰ ਮਹਾਰਾਜ। ਓਨਾ ਸਮਾਂ ਹੀ ਮਾਤਾ ਗੁਜਰੀ ਜੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੇਵਾ ਦੇ ਵਿੱਚ ਰਹੇ ਆ। ਵਾਹ। ਕਈ ਇਤਿਹਾਸਕਾਰ ਕਹਿੰਦੇ ਆ ਕਿ ਮਹਾਰਾਜ ਸਾਹਿਬ ਨੇ ਮੱਥੇ ਹੀ ਨਹੀਂ ਸੀ ਲੱਗੇ, ਮਤਲਬ ਭੋਰੇ ਵਿੱਚ ਰਹਿੰਦੇ ਸੀ ਗੁਰੂ ਤੇਗ ਬਹਾਦਰ ਮਹਾਰਾਜ, ਕਿਸੇ ਨੂੰ ਮੱਥੇ ਨਹੀਂ ਸੀ ਲਾਉਂਦੇ। ਸੋ ਮਾਤਾ ਨਾਨਕੀ ਜੀ ਕਹਿੰਦੇ ਆ ਕਿ ਪਹਿਲਾਂ ਤਾਂ 26 ਸਾਲ ਇਹ ਉਡੀਕ ਬਹੁਤ ਹੋ ਗਈ, ਫਿਰ ਉਸ ਤੋਂ ਬਾਅਦ ਗੁਜਰੀ ਜੀ ਦੀ ਵੀ ਜਿਹੜੀ ਹੈ ਉਹ ਸਾਰੀ ਜਵਾਨੀ ਜਿਹੜੀ ਹੈ 26 ਸਾਲ ਤੁਹਾਡੀ ਸੇਵਾ ਵਿੱਚ ਕਰਦਿਆਂ ਲੰਘ ਗਏ। ਵੀ ਮੈਂ ਇਸ ਨੂੰ ਵੀ ਉਡੀਕ ਕਰਕੇ ਜਿਉਂਦੀ ਆ ਕਿ ਮੈਨੂੰ ਗੁਰੂ ਹਰਗੋਬਿੰਦ ਸਾਹਿਬ ਨੇ, ਤੁਹਾਡੇ ਦਾਦਾ ਜੀ ਨੇ ਮੈਨੂੰ ਹੁਕਮ ਲਾਇਆ। ਤੁਹਾਡੇ ਗੁਰੂ ਹਰਗੋਬਿੰਦ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਾਦਾ ਜੀ ਲੱਗਦੇ ਸੀ ਨਾ, ਪਿਤਾ ਜੀ ਲੱਗਦੇ ਸੀ, ਛੇਵੇਂ ਪਾਤਸ਼ਾਹ ਪਿਤਾ ਜੀ। ਤਾਂ ਉਹ ਕਹਿੰਦੇ ਵੀ ਮੈਨੂੰ ਤਾਂ ਤੁਹਾਡੇ ਪਿਤਾ ਜੀ ਨੇ ਕਿਹਾ ਸੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਅੱਛਾ ਮਾਤਾ ਜੀ, ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਇਹ ਬਚਨ ਹੋਇਆ ਸੀ ਵੀ ਤੁਹਾਡੀ ਗੋਦ ਦੇ ਵਿੱਚ ਐਸੇ ਪੋਤਰੇ ਨੇ ਖੇਡਣਾ ਹੈ ਜਿਹਦਾ ਕੋਈ ਸਾਨੀ ਨਹੀਂ ਹੋਏਗਾ। ਤਾਂ ਜਦੋਂ ਮਾਤਾ ਨਾਨਕੀ ਜੀ ਨੇ ਇਹ ਬਚਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹੇ, ਮਹਾਰਾਜ ਸਾਹਿਬ ਨੇ ਉਸੇ ਵੇਲੇ ਹੁਕਮ ਲਾਇਆ ਵੀ ਭਾਈ ਸਿੰਘਾਂ ਨੂੰ, ਸਿੱਖਾਂ ਨੂੰ ਇਕੱਤਰ ਕੀਤਾ, ਤਾਂ ਉੱਥੇ ਅਖੰਡ ਪਾਠ ਸਾਹਿਬ ਕੀਤਾ। ਇਹ ਵੀ ਸਾਡੇ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ। ਗੁਰੂ ਸਾਹਿਬ ਨੇ ਉੱਥੇ ਅਖੰਡ ਪਾਠ ਸਾਹਿਬ ਕੀਤਾ। ਇਤਿਹਾਸਕਾਰ ਕਹਿੰਦੇ ਆ ਕਿ ਭਾਈ ਬੰਨੋ ਵਾਲੀ ਬੀੜ ਤੇ ਕੀਤਾ ਗਿਆ। ਇਸ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਹਿੰਦੇ ਆ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਤਿਨ ਕਰਤ ਬਿਤਾਏ। ਉੱਥੇ ਮਹਾਰਾਜ ਜੀ ਤ੍ਰਿਵੇਣੀ ਤੇ ਗਏ ਆ, ਉਸ ਪ੍ਰਯਾਗਰਾਜ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ, ਮਾਤਾ ਨਾਨਕੀ ਜੀ ਨਾਲ ਇਹ ਬਚਨ ਹੋਇਆ ਕਿ ਇੰਨਾ ਦਾਨ ਪੁੰਨ ਹੋ ਰਿਹਾ ਹੈ, ਇੰਨੇ ਮੰਗਤਿਆਂ ਨੂੰ ਸਭ ਕੁਝ ਮਿਲ ਰਿਹਾ, ਮੇਰੀ ਉਡੀਕ ਕਦੋਂ ਪੂਰੀ ਹੋਏਗੀ? ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਨੇ ਪਹਿਲਾ ਅਖੰਡ ਪਾਠ ਸਾਹਿਬ ਕੀਤਾ। ਤਾਂ ਉਸ ਅਖੰਡ ਪਾਠ ਸਾਹਿਬ ਦੀ ਅਰਦਾਸ ਹੀ ਇਹ ਹੋਈ ਸੀ ਕਿ ਐ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਆਉਣਾ ਕਰੋ। ਤਾਂ ਉਹ ਅਰਦਾਸ ਤੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਹੋਇਆ। ਅਸਲ ਦੇ ਵਿੱਚ ਕਈ ਲੋਕ ਕੁੰਵਰਜੋਤ ਜੀ ਸਾਡੇ ਗੁਰੂ ਸਾਹਿਬਾਨ ਜੀ ਨੂੰ ਮਤਲਬ ਕਿ ਇੱਕ ਇਸ ਤਰ੍ਹਾਂ ਦਾ ਸਮਝਦੇ ਆ ਕਿ ਜਿਵੇਂ ਅਸੀਂ ਹੱਡ ਚੰਮ ਦੇ ਸਰੀਰ ਵਿੱਚ ਆਏ ਹਾਂ, ਅਸੀਂ ਜਨਮ ਲੈ ਕੇ ਆਏ ਹਾਂ, ਗੁਰੂ ਸਾਹਿਬ ਜਨਮ ਲੈ ਕੇ ਆਏ ਆ। ਗੁਰੂ ਅਵਤਾਰੀ ਪੁਰਸ਼ ਜਿਹੜੇ ਹੁੰਦੇ ਆ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਜਿਹੜੇ ਜਨਮ ਲੈਂਦੇ ਆ ਨਾ, ਉਹ ਮਰਦੇ ਆ। ਜਿਹੜੇ ਅਵਤਾਰੀ ਪੁਰਸ਼ ਹੁੰਦੇ ਆ, ਉਹ ਜਨਮ ਨਹੀਂ ਲੈਂਦੇ, ਉਹ ਪ੍ਰਕਾਸ਼ ਧਾਰਨ ਕਰਦੇ ਆ। ਅਵਤਾਰੀ ਪੁਰਸ਼ਾਂ ਦਾ ਜਨਮ ਨਹੀਂ ਹੁੰਦਾ। ਜਿਵੇਂ ਅਵਤਾਰ ਹੋਇਆ ਨਰਸਿੰਘ ਦਾ। ਨਰਸਿੰਘ ਅਵਤਾਰ ਹੋਏ ਨਾ, ਜਿਨ੍ਹਾਂ ਨੇ ਹਰਨਾਕਸ਼ ਦਾ ਨਾਸ਼ ਕੀਤਾ।
ਅਵਤਾਰ ਹੋਏ। ਨਾਸ਼ ਕੀਤਾ।
ਹੁਣ ਨਰਸਿੰਘ ਅਵਤਾਰ ਕਿੱਥੋਂ ਪੈਦਾ ਹੋਏ? ਇਹ ਸਵਾਲ ਹੈ। ਨਰਸਿੰਘ ਅਵਤਾਰ ਕਿੱਥੋਂ ਪੈਦਾ ਹੋਏ? ਕਿੱਥੋਂ ਪੈਦਾ ਹੋਏ? ਥੰਬ ਤੋਂ। ਪ੍ਰਭ ਥੰਬ ਤੇ ਨਿਕਸੇ ਕੈ ਵਿਸਤਾਰ। ਹਰਨਾਕਸ਼ ਦਾ ਇਤਿਹਾਸ ਆਪਾਂ ਪੜ੍ਹਿਆ। ਉਹ ਕਹਿੰਦਾ ਕਿ ਆ ਜੇ ਤੇਰਾ ਰੱਬ, ਪ੍ਰਹਿਲਾਦ ਨੂੰ ਕਹਿੰਦਾ ਕਿ ਸਾਰੇ ਕਿਤੇ ਆ ਤਾਂ ਕੀ ਇਹ ਥੰਮ ਦੇ ਵਿੱਚ ਹੈ? ਉਹਨੇ ਕਿਹਾ ਹੈ। ਉਹਨੂੰ ਮਾਰਿਆ ਉੱਥੇ ਗਦਾ ਤੇ ਉਹਦੇ ਵਿੱਚੋਂ ਨਰਸਿੰਘ ਅਵਰੇ। ਕਹਿਣ ਦਾ ਭਾਵ ਕਿ ਅਵਤਾਰ ਕਿਸੇ ਕੰਡੀਸ਼ਨ ਦੇ ਵਿੱਚ ਸਾਡੇ ਨਾਲ ਨਹੀਂ ਕੰਪੈਰੀਜ਼ਨ ਕਰਦੇ, ਕਿਵੇਂ ਵੀ ਪਰਮੇਸ਼ਰ ਦਾ ਅਵਤਾਰ ਹੋ ਸਕਦਾ। ਪਰ ਜਿਹੜਾ ਗੁਰੂ ਸਾਹਿਬਾਨ ਦੇ ਘਰੇ ਅਵਤਾਰ ਦਾ ਆਉਣਾ ਹੋਇਆ, ਉਹ ਜਨਮ ਨਹੀਂ ਹੋਇਆ, ਉਹ ਸਿੱਧਾ ਅਵਤਰਨ ਹੋਇਆ।
ਤੁਸੀਂ ਨਵੀਂ ਗੱਲ ਕਹਿ ਰਹੇ ਹੋ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਨਹੀਂ ਹੋਇਆ?
ਨਹੀਂ।
ਮਾਤਾ ਗੁਜਰੀ ਜੀ ਦੀ ਕੁੱਖੋਂ ਜਨਮ ਨਹੀਂ ਲਿਆ ਉਹਨਾਂ ਨੇ?
ਉਹ ਵਿਧਾਨ ਰਿਹਾ, ਉਹ ਵਿਧਾਨ ਰਿਹਾ ਕਿ ਕਿਸੇ ਵੀ ਸੰਸਾਰ ਦੇ ਉੱਤੇ, ਧਰਤੀ ਦੇ ਉੱਤੇ ਜਿਹੜੇ ਜੀਵ ਨੇ ਆਣਾ, ਉਹਨੇ ਮਾਂ ਦੇ ਕੁੱਖੋਂ ਹੀ ਪੈਦਾ ਹੋਣਾ। ਭਾਵੇਂ ਕੋਈ ਹਾਂ, ਪਰ ਜਨਮ ਨਹੀਂ ਨਾ।
ਮਾਂ ਦੇ ਕੁੱਖੋਂ ਪੈਦਾ ਤਾਂ ਹੋਏ ਨਾ।
ਕਨਸੈਪਟ ਸਮਝਣ ਵਾਲੇ ਹੈ। ਮਾਂ ਦੇ ਕੁੱਖੋਂ ਪੈਦਾ ਮੈਂ ਦੱਸ ਆ ਦੇਖੋ, ਮਾਂ ਦੇ ਕੁੱਖੋਂ ਪੈਦਾ ਹੋਣ ਦਾ ਮਤਲਬ ਹੈ ਕਿ ਉਸ ਰਸਤੇ ਰਾਹੀਂ ਆਏ ਆ, ਉਹ ਰਸਤਾ ਹੈ, ਜਿਵੇਂ ਸਾਡਾ ਵੀ ਹੱਡ ਚਮੜਾ।
ਇਲੈਬੋਰੇਟ ਕਰੋ, ਸਮਝਾਓ ਵੀ ਦਰਸ਼ਕ।
ਪਰ ਜਿਹੜੇ ਅਵਤਾਰ ਹੁੰਦੇ ਆ, ਉਸ ਰਸਤੇ ਦੇ ਵਿਧਾਨ ਮੁਤਾਬਕ ਆਉਂਦੇ ਆ, ਪਰ ਅਵਤਾਰਾਂ ਦਾ ਉੱਤੇ ਵਿਧਾਨ ਨਹੀਂ ਹੁੰਦਾ। ਥੋੜਾ ਜਿਹਾ ਇਹਨੂੰ ਹੋਰ ਬਰੀਕੀ ਨਾਲ ਸਮਝੋ। ਅਸੀਂ ਜਿੰਨੇ ਲੋਕ ਆਉਂਦੇ ਆ, ਸਾਡੇ ਵਾਸਤੇ ਗੁਰਬਾਣੀ ਕਹਿੰਦੀ ਆ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਇਹ ਕਨਸੈਪਟ ਕਲੀਅਰ ਕਰਦਾ ਜਿਹੜਾ ਬੰਦਾ।
ਹਾਂਜੀ ਹਾਂਜੀ ਕਨਸੈਪਟ।
ਨਾਲ ਹੀ ਗੁਰਬਾਣੀ ਕਹਿੰਦੀ ਹੈ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਹੁਣ ਜਿਹੜਾ ਜਨਮ ਮਰਨ ਚ ਨਹੀਂ, ਫਿਰ ਉਹ ਪੈਦਾ ਕਿਵੇਂ ਹੋਇਆ? ਵਿਧਾਨ ਪੈਦਾ ਹੋਣ ਦਾ ਹੈ, ਪਰ ਜਿਹੜੇ ਅਵਤਾਰੀ ਹੁੰਦੇ ਆ, ਉਹ ਜਨਮ ਨਹੀਂ ਲੈਂਦੇ, ਉਹ ਕੇਵਲ ਅਵਤਰਨ ਹੁੰਦੇ ਆ।
ਤਾਂ ਪੈਦਾ ਤਾਂ ਹੋਏ ਨਾ, ਇੱਕ ਜੋ ਫਿਜ਼ੀਕਲ ਟਰਮ ਹੈ ਉਹ ਤਾਂ ਹੋਈ।
ਦੇਖੋ, ਵਿਧਾਨ ਸਿਧਾਂਤਕ ਮਤਲਬ ਆਪਾਂ ਗੁਰੂ ਸਾਹਿਬ ਜੀ ਨੂੰ ਜਨਮ ਤੇ ਨਹੀਂ ਕਹਿ ਸਕਦੇ। ਆਪਾਂ ਕਹਿੰਦੇ ਹਾਂ ਕਿ ਪਰਮੇਸ਼ਰ ਅਵਤਾਰ ਆਏ ਆ। ਜਿਹੜਾ ਬੰਦਾ ਜਨਮ ਦੀ ਜੋਨ ਵਿੱਚ ਆਂਦਾ, ਉਹ ਵਿਧਾਨ ਨਾਲ ਆਂਦਾ ਕਿ ਪਾਪ ਪੁੰਨ ਉਹਨੂੰ ਲੱਗਣਾ ਹੈ। ਸਮਝ ਗਏ ਕਿ ਨਹੀਂ? ਉਹਦੇ ਕੋਲ ਇਹ ਪਾਵਰ ਹੈ, ਉਹਨੇ ਪਾਪ ਪੁੰਨ। ਜਿਹੜਾ ਗੁਰੂ ਅਵਤਾਰ ਹੁੰਦਾ, ਉਹ ਪਾਪ ਪੁੰਨ ਕੱਟਣ ਵਾਲਿਆਂ ਦਾ ਅਵਤਾਰ ਹੁੰਦਾ। ਗੁਰੂ ਅਵਤਾਰ, ਅਵਤਾਰ ਦਾ ਪ੍ਰਕਰਨ ਸਮਝਣਾ ਪਏਗਾ ਨਾ ਆਪਾਂ ਨੂੰ। ਗੁਰੂ ਅਵਤਾਰ ਦੀ ਡਿਊਟੀ ਹੀ ਆਪ ਜਪੈ ਅਵਰੈ ਨਾਮ ਜਪਾਵੈ, ਉਹਦੀ ਡਿਊਟੀ ਹੀ। ਤੇ ਉਹਦੇ ਵਿਧਾਨ ਨੂੰ ਵੀ ਮਹਾਰਾਜ ਨੇ ਦੱਸਿਆ। ਇੱਕ ਵਿਧਾਨ ਦੱਸਤਾ ਸੰਸਾਰੀ ਬੰਦੇ ਦੇ ਆਉਣ ਦਾ, ਜਿਹਾ ਚੀਰੀ ਲਿਖਿਆ। ਅਵਤਾਰ ਦਾ ਵਿਧਾਨ ਦੱਸਤਾ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆ। ਉਹ ਜਨਮ ਮਰਨ ਦੇ ਵਿੱਚ ਨਹੀਂ, ਉਹ ਕੇਵਲ ਆਉਂਦੇ ਆ। ਜਿਵੇਂ ਕਿ ਇੱਕ ਜਿਹੜਾ ਸਮੁੰਦਰ ਜਹਾਜ਼ ਤਰਾਉਣ ਵਾਲਾ ਹੈ, ਉਹ ਇੱਕ ਦੂਜੇ ਤੋਂ ਪਾਰ ਲਾ ਦਿੰਦਾ ਹੈ। ਉਹਦੇ ਲਈ ਜਿਹੜੀ ਹੱਦ ਹੈ ਉਹਦੀ, ਸਮੁੰਦਰ ਦੀ ਜਿਹੜੀ ਉਹ ਯਾਤਰਾ ਹੈ, ਉਹ ਇਦਾਂ ਹੈ ਜਿਵੇਂ ਕੋਈ ਆਮ ਸਧਾਰਨ ਬੰਦੇ ਦੀ ਹੁੰਦੀ ਹੈ।